ਲਓ ਵੀ ਮਿੱਤਰੋ, ਛੋਟੇ ਵੀਰ ਨੂੰ ਸਿਖਾਉਣਾ ਅੱਜ ਡਰਾਈਵਰੀ। ਪਹਿਲੇ ਚ ਪਾ ਲਈ ਗੱਡੀ?
ਹਾਂਜੀ।
ਚੱਲ ਦੇ ਹਲਕੀ ਜਿਹੀ ਰੇਸ, ਹਲਕਾ ਹਲਕਾ ਪੈਰ ਉਹ ਤੋਂ ਚੱਕੀ ਚੱਲ।
ਠੀਕ ਹੈ ਜੀ।
ਕਲੱਚ ਤੋਂ ਸਾਹਮਣੇ ਧਿਆਨ ਹੋਣਾ ਚਾਹੀਦਾ, ਨਾਰਮਲ ਰਹਿ ਕੇ ਚਲਾ ਗੱਡੀ ਬਿਲਕੁਲ। ਸੋ ਦੋਸਤੋ, ਗੱਡੀ ਦੀ ਜਿਹੜੀ ਡਰਾਈਵਿੰਗ ਉਹ ਸਿਖਾਉਣ ਦੀ ਕੋਸ਼ਿਸ਼ ਕਰਦੇ ਆਂਗੇ ਤੇ ਮੁੰਡਾ ਚੰਗਾ ਹੈ, ਦੇਖ ਸਕਦੇ ਹੋ ਤੁਸੀਂ। ਇਹ ਮਾਮਾ ਜੀ ਦਾ ਬੇਟਾ। ਸੋ ਕੋਸ਼ਿਸ਼ ਕਰ ਰਹੇ ਹਾਂ ਡਰਾਈਵਰੀ ਸਿਖਾਉਣ ਦੀ ਗੱਡੀ ਦੀ। ਇੱਥੋਂ ਨਾਲ ਕਲੱਚ ਤੇ ਪੈਰ ਰੱਖ, ਹਲਕੀ ਹਲਕੀ ਜਿਹੀ ਰੇਸ, ਕਲੱਚ ਦੱਬਣਾ ਨਹੀਂ ਪੂਰਾ, ਹਲਕੀ ਹਲਕੀ ਰੇਸ ਵਧਾ ਕੇ ਗੱਡੀ ਮੋੜਨੀ ਉੱਪਰ ਨੂੰ। ਹਾਂ, ਚਲੋ ਜੀ, ਮੋੜ ਦੋ, ਮੋੜ ਦੋ, ਮੋੜ ਦੋ, ਮੋੜ ਦੋ। ਬਾਹਲੀ ਬਾਹਰ ਨਹੀਂ ਜਾਣੀ ਗੱਡੀ। ਘੁਮਾ ਲਾ, ਸਟੀਅਰਿੰਗ ਸਿੱਧਾ ਕਰ ਲਓ। ਚਲੋ, ਆਰਾਮ ਨਾਲ ਜਾਣ ਦੇ। ਸੋ ਦੇਖ ਸਕਦੇ ਹੋ, ਨਾ ਕੋਈ ਜ਼ਿਆਦਾ ਸਪੀਡ ਹੈ, ਓਨਲੀ 7 ਤੋਂ ਲੈ ਕੇ 15 ਦੇ ਵਿੱਚ ਗੱਡੀ ਜਾਂਦੀ ਹੈਗੀ। ਬਸ। ਸੋ ਕਿਹਨੇ ਕਿਹਨੇ ਬਾਈ ਯਾਰ ਡਰਾਈਵਰੀ ਐ ਸਿੱਖੀ ਆ, ਕਮੈਂਟ ਕਰਿਓ। ਅਸੀਂ ਤਾਂ ਸਾਈਕਲ ਸਿੱਖਿਆ ਸੀ ਬਾਈ, ਪਹਿਲਾਂ ਕੈਂਚੀ, ਫਿਰ ਡੰਡਾ, ਫਿਰ ਕਾਠੀ ਤੇ ਬੈਠਣ ਲੱਗੇ ਸੀ ਦੋਸਤੋ। ਪਹਿਲਾਂ ਤਾਂ ਐਂ ਦੱਸੋ ਵੀ ਕੈਂਚੀ ਕਿਹਨੇ ਕਿਹਨੇ ਸਿੱਖੀ ਆ ਸਾਈਕਲ ਦੀ ਔਰ ਕਿੰਨੇ ਵਾਰ ਡਿੱਗੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਨੇ ਤਾਂ ਭਰਾਵੋ ਪਹਿਲਾਂ ਕੈਂਚੀ ਸਿੱਖੀ, ਕੈਂਚੀ ਤੋਂ ਡੰਡਾ। ਸਪੀਡ ਘੱਟ ਰੱਖ, ਤੇਜ਼ ਚਲਾਉਣ ਦੀ ਕੋਸ਼ਿਸ਼ ਨਾ ਕਰੀਂ। ਕੈਂਚੀ ਤੋਂ ਡੰਡਾ ਤੇ ਫਿਰ ਕਾਠੀ ਤੇ ਬੈਠੇ, ਫਿਰ ਸਕੂਟਰ ਸਿੱਖਿਆ ਜਦੋਂ ਪਹਿਲੀ ਵਾਰ, ਉਹ ਮਾਮੇ ਨੇ ਸਿਖਾਇਆ ਸੀਗਾ। ਤੇ ਚੱਕਰਾਂ ਵਾਲੇ ਕੱਚੇ ਰਾਹ ਤੇ ਜਾਂਦੇ ਸੀ ਉਦੋਂ। ਤੇ ਉਦੋਂ ਤਾਂ ਨਹੀਂ ਸੀ ਡਿੱਗੇ, ਪਰ ਉਦੋਂ ਬਾਅਦ ਇੱਕ ਵਾਰ ਮੈਂ ਡਿੱਗ ਜ਼ਰੂਰ ਪਿਆ ਸੀ। ਕਿਹੜਾ ਕਿਹੜਾ ਵੀਰ ਡਿੱਗਿਆ, ਉਹ ਵੀ ਦੱਸ ਦਿਓ। ਉਦੋਂ ਕੱਚੇ ਰਾਹ ਤੇ ਸੀਗੇ ਮਤਲਬ ਮੈਂ ਸਿੱਖਦਾ। ਹੁਣ ਤਾਂ ਪਿੰਡਾਂ 'ਚ ਕੱਚੇ ਰਾਹ ਹੀ ਬਹੁਤ ਘੱਟ ਰਹਿ ਗਏ। ਬ੍ਰੇਕ ਰੱਖ ਨਾਲ, ਕਲੱਚ ਦੱਬ ਕੇ ਰੱਖ, ਕਲੱਚ ਦੱਬ ਲਾ, ਗੱਡੀ ਮੋੜ। ਗੇਅਰ ਛੋਟਾ ਕਰਨਾ ਸੀਗਾ, ਚੱਲ ਕੋਈ ਗੱਲ ਨਹੀਂ, ਗੇਅਰ ਛੋਟਾ ਕਰ, ਬ੍ਰੇਕ ਦੱਬ ਕੇ, ਸੌਰੀ, ਹਾਂ, ਇਹਨੂੰ ਰੋਕ ਕੇ ਪਹਿਲਾ ਗੇਅਰ ਪਾ ਲਾ, ਤੀਜਾ ਪੈ ਗਿਆ, ਐਂ ਨੂੰ ਕਰਕੇ, ਹਾਂ। ਤੇ ਚੱਲ ਹੌਲੀ ਹੌਲੀ ਰੇਸ, ਕਲੱਚ ਤੋਂ ਹੌਲੀ ਹੌਲੀ ਪੈਰ ਚੱਕਿਆ, ਰੇਸ ਦੇਈ ਚੱਲੀਂ ਥੋੜ੍ਹੀ ਥੋੜ੍ਹੀ, ਰੇਸ ਘੱਟ। ਤੇ ਤੁਹਾਡੇ ਚੋਂ ਵੀਰੋ ਕਿਹਨੇ ਕਿਹਨੇ ਕਿਵੇਂ ਕਿਵੇਂ ਡਰਾਈਵਰੀ ਸਿੱਖੀ ਆ? ਡਰਾਈਵਰ ਤਾਂ ਕੋਈ ਸਾਰੀ ਉਮਰ ਹੀ ਨਹੀਂ ਬਣਦਾ, ਜਾਣੀ ਇੰਨਾ ਕੁ ਜ਼ਰੂਰ ਆ ਵੀ ਸਾਧਨ ਚਲਾਉਣ ਜੋਗਰਾ ਬੰਦਾ ਹੋ ਜਾਏਗਾ ਜਦੋਂ ਉਹਨੂੰ ਥੋੜ੍ਹੀ ਬਹੁਤ ਜੱਜਮੈਂਟ ਤੇ ਨੌਲੇਜ ਆ ਜਾਵੇ।
ਕਿਵੇਂ ਲੱਗਦਾ ਹੈਰੀ?
ਔਖੀ ਲੱਗਦੀ ਆ।
ਔਖੀ ਲੱਗਦੀ ਆ?
ਪੈਰਾਂ ਦਾ ਥੋੜਾ ਜਿਹਾ ਉਹ ਲੱਗਦਾ।
ਅੱਛਾ।
ਜੱਜਮੈਂਟ ਤਾਂ ਆ ਗਈ।
ਅੱਜ ਵੀ। ਸੋ ਭਰਾਵੋ, ਜਦੋਂ ਵੀ ਡਰਾਈਵਰੀ ਕਿਸੇ ਆਪਣੇ ਛੋਟੇ ਵੀਰ ਨੂੰ ਜਾਂ ਛੋਟੇ ਬੱਚੇ ਨੂੰ, ਬੱਚੇ ਨੂੰ ਤਾਂ ਨਹੀਂ, ਸੌਰੀ, ਜਦੋਂ 18 ਸਾਲ ਦਾ ਬੱਚਾ ਹੋ ਜਾਵੇ, ਉਦੋਂ ਡਰਾਈਵਰੀ ਸਿਖਾਉਣੀ ਆ। ਤੇ ਜਦੋਂ ਸਿਖਾਉਣੀ ਆ ਤਾਂ ਕੋਸ਼ਿਸ਼ ਕਰਨਾ ਕਿ ਕੱਚੇ ਰਾਹ ਤੇ ਪਹਿਲਾਂ ਸਟਾਰਟਿੰਗ।
ਐਵੇਂ ਝੂਟੇ ਜਗ੍ਹਾ ਤੇ ਮਾਰਨੀ ਉਹਨੇ।
ਇੱਕ ਰੇਸ ਥੋੜੀ ਰੱਖ, ਰੇਸ ਰੱਖ ਥੋੜੀ, ਦੇ ਕੇ ਰੱਖ ਰੇਸ। ਇਹ ਕਿਉਂ ਰੋਕ ਲਈ?
ਦੁਬਾਰੇ ਚਲਾਉਂਗਾ ਮੈਂ, ਪਹਿਲੇ ਗੇਅਰ ਤੋਂ।
ਤੇ ਦੋਸਤੋ, ਕੱਚੇ ਰਾਹਾਂ ਤੇ ਤੇ ਬੜੇ ਹੀ ਸੰਜਮ ਨਾਲ, ਪਿਆਰ ਨਾਲ ਉਹਨੂੰ ਡਰਾਈਵਰੀ ਸਿਖਾ ਕੇ ਤੇ ਹੌਲੀ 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 ਰੋਡ ਤੇ ਚਾੜ੍ਹਨਾ। ਕਿਤੇ ਆਪਾਂ ਸਟਾਰਟਿੰਗ ਦੇ ਵਿੱਚ ਹੀ ਰੋਡ ਤੇ ਸਿਖਾਉਣ ਲੱਗ ਜਾਂਦੇ, ਉਹ ਵੀ ਗਲਤ ਆ, ਕਿਉਂਕਿ ਕਈ ਵਾਰੀ ਅਣਜਾਣ ਬੱਚਾ ਕਹਿ ਲਓ, ਮੁੰਡਾ ਕਹਿ ਲਓ, ਘਬਰਾ ਜਾਵੇ, ਆਪ ਤਾਂ ਸੱਟ ਜਿਹੜੀ ਖਾਣੀ ਆ ਖਾਣੀ ਆ, ਮੂਹਰਲੇ ਦੇ ਵੀ ਕਿਸੇ ਦੇ ਸੱਟ ਮਾਰੂ। ਸੋ ਇਸ ਲਈ ਪਹਿਲਾਂ ਕੱਚੇ ਰਾਹਾਂ ਤੇ ਜ਼ਰੂਰ ਟਰਾਈ ਕਰਿਓ। ਕਿਹਨੇ ਕਿਹਨੇ ਡਰਾਈਵਰੀ ਸਿਖਾਈ ਆ, ਉਹ ਵੀ ਜ਼ਰੂਰ ਦੱਸਿਓ। ਤੇ 10 ਤੇ ਜਾਂਦੀ ਆ ਗੱਡੀ ਇਸ ਵਕਤ। ਸੋ ਵੀਡੀਓ ਨੂੰ ਜੇ ਹੋ ਸਕੇ ਤਾਂ ਸ਼ੇਅਰ ਕਰ ਦਿਓ। ਅਸੀਂ ਇਸ ਵਕਤ ਹੈਗੇ ਹਾਂ ਅਲਾਲ ਦੇ ਸਟੇਸ਼ਨ ਤੇ, ਉੱਥੇ ਕੋਈ ਆਵਾਜਾਈ ਨਹੀਂ ਗੀ, ਉੱਥੇ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੋਂ ਹੁਣ ਕਲੱਚ ਦੱਬ ਲਾ ਨਾਲ ਹੈਰੀ, ਕਲੱਚ ਦੱਬ ਕੇ ਹੌਲੀ ਹੌਲੀ ਘੁਮਾ ਲਾ, ਘੁਮਾ, ਘੁਮਾ ਗੱਡੀ, ਘੁਮਾ, ਘੁਮਾ, ਘੁਮਾ। ਰੇਸ ਰੱਖ ਥੋੜੀ, ਘੁਮਾ ਗੱਡੀ ਨਾਲ। ਹਾਂ, ਸਿੱਧੀ ਗੱਲ ਆ। ਤੇ ਇੱਧਰ ਵੀਰੇ ਸਿੰਗਲ ਆ, ਇੱਧਰ ਆ ਸਕੂਲ ਆ ਗਿਆ, ਜਿੱਥੋਂ ਕਿ ਅਸੀਂ ਪੰਜਵੀਂ ਕਲਾਸ ਤੱਕ ਮੈਂ ਖੁਦ ਵੀ ਪੜ੍ਹ ਕੇ ਗਿਆ ਇੱਥੇ। ਸੈਕੰਡ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਦੀ ਪੜ੍ਹਾਈ ਹੈ ਜਿਹੜੀ ਆਪਾਂ ਨੇ ਵੀ ਉਰੋਂ ਦੋਸਤੋ ਪੜ੍ਹੇ ਆਂਗੇ ਸਕੂਲ ਦੇ ਵਿੱਚੋਂ। ਸੋ ਬੜੀਆਂ ਯਾਦਾਂ ਨੇ ਪੁਰਾਣੀਆਂ ਇਸ ਸਕੂਲ ਦੇ ਨਾਲ। ਤੇ ਹੋ ਸਕਿਆ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਕੈਂਚੀ ਡੰਡਾ ਤੇ ਫਿਰ ਸਕੂਟਰ ਲੰਡਾ, ਹਨਾ? ਸਕੂਟਰ ਲੰਡਾ ਕਹਿਣ ਦਾ ਭਾਵ ਜਿਹਦੇ ਸਕੂਟਰ ਸਟਿੱਪਣੀ ਨਹੀਂ ਸੀ ਹੁੰਦੀ। ਤੇ ਕਿਹਨੇ ਕਿਹਨੇ ਸਿੱਖਿਆ ਉਹਦਾ, ਉਹ ਜ਼ਰੂਰ ਦੱਸਿਓ। ਚੰਗਾ ਜੀ ਦੋਸਤੋ, ਧੰਨਵਾਦ।